ਅੰਮ੍ਰਿਤਸਰ ਤੋਂ ਖਬਰ ਆ ਰਹੀ ਹੈ ਕਿ SGPC ਦਫ਼ਤਰ ਦੇ ਵਿੱਚ ਝੜਪ ਹੋਈ ਹੈ। SGPC ਮੁਲਾਜ਼ਮ ਜਿਹੜੇ ਨੇ ਤੇ ਧਰਮ ਪ੍ਰਚਾਰ ਦੇ ਜਿਹੜੇ ਮੁਲਾਜ਼ਮ ਨੇ SGPC ਦੇ, ਉਹਨਾਂ ਦੇ ਵਿੱਚ ਝਗੜਾ ਹੋਇਆ, ਲੜਾਈ ਹੋਈ ਹੈ, ਖੂਨੀ ਝੜਪ ਦੱਸਿਆ ਜਾ ਰਿਹਾ। ਧਰਮ ਪ੍ਰਚਾਰ ਦੇ ਮੁਲਾਜ਼ਮ ਸੁਖਬੀਰ ਸਿੰਘ ਨੇ ਅਕਾਊਂਟ ਬ੍ਰਾਂਚ ਦਰਬਾਰਾ ਸਿੰਘ ਦੇ ਤਲਵਾਰ ਨਾਲ ਹਮਲਾ ਕੀਤਾ। ਖਾਣਾ ਖਾਂਦੇ ਵੇਲੇ ਅਕਾਊਂਟ ਬ੍ਰਾਂਚ ਦੇ ਵਿੱਚ ਇਹ ਝਗੜਾ ਹੋਇਆ ਔਰ ਜ਼ਖਮੀ ਮੁਲਾਜ਼ਮ ਨੂੰ ਗੁਰੂ ਗੁਰੂ ਰਾਮਦਾਸ ਹਸਪਤਾਲ ਦਾਖਲ ਕਰਵਾਇਆ ਗਿਆ। ਸੋ ਵੱਡੀ ਖਬਰ ਹੈ ਅੰਮ੍ਰਿਤਸਰ ਤੋਂ, SGPC ਦੇ ਮੁਲਾਜ਼ਮ ਜਿਹੜੇ ਨੇ ਉਹ ਆਪਸ ਦੇ ਵਿੱਚ ਭਿੜੇ ਨੇ। ਧਰਮ ਪ੍ਰਚਾਰ ਸੈਕਸ਼ਨ ਹੈ ਇੱਕ SGPC ਦਾ ਔਰ ਇੱਕ ਦੂਸਰਾ ਸੈਕਸ਼ਨ ਹੈ। ਸੋ ਉਹ ਦੋਨੇ ਜਦੋਂ ਖਾਣਾ ਖਾ ਰਹੇ ਸੀ, ਉੱਥੇ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਦੋਨਾਂ ਦੇ ਵਿੱਚ ਔਰ ਇਹ ਵੀ ਖਬਰ ਆ ਰਹੀ ਹੈ ਕਿ ਇੱਕ ਬੰਦੇ ਦੀ ਮੌਤ ਹੋ ਗਈ ਹੈ, ਯਾਨੀ ਜਿਸ ਵਿਅਕਤੀ ਦੇ ਹਮਲਾ ਕੀਤਾ ਗਿਆ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਰਾਜੀਵ, ਪੂਰਾ ਮਾਮਲਾ ਸਮਝਣਾ ਚਾਹਾਂਗੇ, ਕੀ ਗੱਲ ਕੀ ਹੋਈ ਹੈ ਔਰ ਤਾਜ਼ਾ ਅਪਡੇਟ ਕੀ ਹੈ?
ਆ ਬਿਲਕੁਲ ਵਿਜੇਪਾਲ, ਫਿਲਹਾਲ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਦਫ਼ਤਰ ਦੇ ਵਿੱਚ ਹੀ ਇਹ ਦੋਵੇਂ ਮੁਲਾਜ਼ਮ ਜਿਹੜੇ ਨੇ ਉਹ ਕੰਮ ਕਰਦੇ ਸੀ, ਇੱਕ ਅਕਾਊਂਟ ਸੈਕਸ਼ਨ ਦੇ ਵਿੱਚ ਔਰ ਇੱਕ ਜਿਹੜਾ ਧਰਮ ਪ੍ਰਚਾਰ ਕਮੇਟੀ ਦੇ ਵਿੱਚ, ਕਿਉਂਕਿ ਜਿੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ SGPC ਦਾ ਮੁੱਖ ਦਫ਼ਤਰ ਹੈ, ਉੱਥੇ ਹੀ ਸਾਰੀਆਂ ਜਿਹੜੀਆਂ ਵੱਖ-ਵੱਖ ਬ੍ਰਾਂਚਾਂ ਨੇ ਜਿੱਥੇ ਇਹ ਮੁਲਾਜ਼ਮ ਜਿਹੜੇ ਨੇ ਹਰ ਰੋਜ਼ ਆਪਣੀ ਜੋ ਵੀ ਇਹਨਾਂ ਦੀ ਡਿਊਟੀ ਹੁੰਦੀ ਹੈ ਉਸ ਦੇ ਲਈ ਆਉਂਦੇ ਨੇ। ਤਾਂ ਅੱਜ ਅਚਾਨਕ ਜਦੋਂ ਇਹ ਖਾਣਾ ਖਾ ਰਹੇ ਸੀ ਤਾਂ ਉਸ ਵੇਲੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੁੰਦਾ, ਕਿਉਂਕਿ ਜਿੰਨੇ ਵੀ SGPC ਮੁਲਾਜ਼ਮ ਨੇ ਤਾਂ ਉਹ ਆਪਣੀ ਡਿਊਟੀ ਦੇ ਦੌਰਾਨ ਆਪਣੇ ਆਪ ਜਿਹੜੇ ਵੱਧ ਗਿਆ ਕਿ ਇਹਨਾਂ ਦੋਵਾਂ ਨੇ ਇੱਕ ਦੂਸਰੇ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਜਿਹੜੇ ਨੇ ਉਹ ਕਰਨੇ ਸ਼ੁਰੂ ਕਰ ਦਿੱਤੇ ਔਰ ਦੋਵੇਂ ਜ਼ਖਮੀ ਹੋਣ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਔਰ ਉੱਥੇ ਹੁਣ ਇਹ ਜਾਣਕਾਰੀ ਮਿਲ ਰਹੀ ਹੈ ਕਿ ਦਰਬਾਰਾ ਸਿੰਘ ਜਿਸ ਦੇ ਉੱਤੇ ਹਮਲਾ ਹੋਇਆ ਸੀ ਉਸ ਦੀ ਇਲਾਜ ਦੇ ਦੌਰਾਨ ਮੌਤ ਹੋਈ ਹੈ। ਤਾਂ ਹੁਣ SGPC ਵੱਲੋਂ ਪੂਰੇ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਕਿ ਆਖਿਰਕਾਰ ਵਜ੍ਹਾ ਕੀ ਸੀ, ਕਿਉਂਕਿ SGPC ਦੇ ਜਿੰਨੇ ਵੀ ਦਫ਼ਤਰ ਨੇ ਉਹਨਾਂ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲੱਗੇ ਹੋਏ ਨੇ। ਇਹਨਾਂ ਸੀਸੀਟੀਵੀ ਦੀ ਜਿਹੜੀ ਫੁਟੇਜ ਹੈ ਉਹ ਚੈੱਕ ਕੀਤੀ ਜਾ ਰਹੀ ਹੈ। SGPC ਦੇ ਜਿਹੜੇ ਸਕੱਤਰ ਨੇ ਪ੍ਰਤਾਪ ਸਿੰਘ, ਉਹ ਮੌਕੇ ਤੇ ਮੌਜੂਦ ਨੇ, ਤਾਂ ਉਹਨਾਂ ਵੱਲੋਂ ਕੀ ਕੁਝ ਕਿਹਾ ਜਾਂਦਾ ਉਹ ਦੇਖਣ ਵਾਲੀ ਗੱਲ ਹੋਏਗੀ। ਪਰ ਬੜੀ ਮੰਦਭਾਗੀ ਗੱਲ ਹੈ ਕਿ ਇੱਕ ਧਾਰਮਿਕ ਜਿਹੜਾ ਅਸੀਂ ਕਹਿ ਸਕਦੇ ਸੰਸਥਾ ਦਾ ਦਫ਼ਤਰ ਹੈ, ਉਸ ਦੇ ਵਿੱਚ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ ਉਹ ਉਹਨਾਂ ਦਾ ਆਪਸ ਦੇ ਵਿੱਚ ਹੀ ਝਗੜਾ ਜਿਹੜਾ ਉਹ ਹੁੰਦਾ ਔਰ ਝਗੜੇ ਦੀ ਵਜ੍ਹਾ ਜਿਹੜੀ ਹੈ ਉਹ ਹਾਲੇ ਤੱਕ ਪਤਾ ਨਹੀਂ ਲੱਗ ਪਾਈ, ਪਰ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਇੱਕ ਜਿਹੜੇ ਝਗੜੇ ਦੀ ਅਸੀਂ ਕਹਿ ਸਕਦੇ ਹਾਂ ਕਿ ਰੂਪਰੇਖਾ ਜਿਹੜੀ ਹੈ ਉਹ ਖੂਨੀ ਝੜਪ ਦੇ ਵਿੱਚ ਬਦਲ ਜਾਂਦੀ ਹੈ। ਤਾਂ ਬੜਾ ਹੀ ਮੰਦਭਾਗੀ ਜਿਹੜੀ ਖਬਰ ਉਹ ਸਾਹਮਣੇ ਆਈ। ਤਾਂ ਕੁਝ ਦੇਰ ਬਾਅਦ ਜਿਹੜੀਆਂ ਹੋਰ ਚੀਜ਼ਾਂ ਨੇ ਉਹ ਸਪਸ਼ਟ ਹੋਣ ਦੀ ਉਮੀਦ ਹੈ ਕਿ ਆਖਿਰਕਾਰ ਕੀ ਵਜ੍ਹਾ ਰਹੀ ਔਰ ਕਿੱਥੇ ਕਿੱਥੇ ਜਿਹੜੇ ਵਾਰ ਨੇ ਉਹ ਕੀਤੇ ਗਏ ਕਿ ਜਿਸ ਦੇ ਨਾਲ ਇੱਕ ਸ਼ਖਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਾਂ ਅਸੀਂ ਵੀ ਮੌਕੇ ਤੇ ਪਹੁੰਚੇ।
ਰਜੀਵ, ਇਹ ਸ੍ਰੀ ਸਾਹਿਬ ਨਾਲ ਕੀਤੇ ਗਏ ਜਾਂ ਵੱਡੀ ਕਿਰਪਾਨ ਸੀ, ਕੀ ਸੀਗਾ?
ਦੇਖੋ, ਜਿਹੜੀ ਹੁਣ ਤੱਕ ਤਾਂ ਜਾਣਕਾਰੀ ਇਹੀ ਮਿਲ ਰਹੀ ਹੈ ਕਿ ਕਿਰਪਾਨਾਂ ਦੇ ਨਾਲ ਹਮਲਾ ਜਿਹੜਾ ਹੈ ਉਹ ਕੀਤਾ ਗਿਆ, ਪਰ ਕਿਉਂਕਿ ਡਿਊਟੀ ਦੇ ਦੌਰਾਨ ਤਿੰਨ ਫੁੱਟ ਦੀ ਜਿਹੜੀ ਕਿਰਪਾਨ ਹੈ ਉਹ ਵੀ ਮੁਲਾਜ਼ਮ ਆਪਣੇ ਨਾਲ ਰੱਖਦੇ ਨੇ, ਸ੍ਰੀ ਸਾਹਿਬ ਉਹਨਾਂ ਦੇ ਕੋਲ ਹੁੰਦੀ ਹੈ, ਕਿਉਂਕਿ ਅੰਮ੍ਰਿਤਧਾਰੀ ਜਿਹੜਾ ਸਿੱਖ ਹੈ ਉਹੀ SGPC ਦੇ ਵਿੱਚ ਡਿਊਟੀ ਜਿਹੜੀ ਹੈ ਜਾਂ ਨੌਕਰੀ ਜਿਹੜੀ ਹੈ ਉਹ ਕਰ ਸਕਦਾ, ਸੇਵਾ ਨਿਭਾ ਸਕਦਾ। ਤਾਂ ਇਸ ਕਰਕੇ ਸਾਰੇ ਮੁਲਾਜ਼ਮ ਜਿਹੜੇ ਅੰਮ੍ਰਿਤਧਾਰੀ ਨੇ। ਤਾਂ ਹੁਣ ਕਿਹੜੇ ਉਹਨਾਂ ਦੇ ਕੋਲ ਸ਼ਸਤਰ ਸੀ ਜਿਨ੍ਹਾਂ ਦੇ ਨਾਲ ਇਹ ਝਗੜਾ, ਜਿਹੜਾ ਝਗੜੇ ਦੇ ਦੌਰਾਨ ਉਹਨਾਂ ਵੱਲੋਂ ਵਾਰ ਕੀਤੇ ਗਏ, ਇਹ ਹੁਣ ਉੱਥੇ ਪਹੁੰਚ ਕੇ ਜੋ ਹੈ ਪਤਾ ਲੱਗੇਗਾ ਜਦੋਂ ਸੀਸੀਟੀਵੀ ਫੁਟੇਜ ਦੇਖੀ ਜਾਏਗੀ। ਪਰ ਫਿਲਹਾਲ ਇਹੀ ਜਾਣਕਾਰੀ ਮਿਲ ਰਹੀ ਹੈ ਕਿ ਦੋਵਾਂ ਦੀ ਖੂਨੀ ਝੜਪ ਹੁੰਦੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਦੀ ਜਿਹੜੀ ਹੁਣ ਤੱਕ ਜਾਨ ਜਾਣ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਜੀ
ਰਾਜੀਵ, ਉੱਥੇ ਕੋਈ ਹੋਰ ਬੰਦੇ ਨਹੀਂ ਹੈਗੇ ਸੀ?
ਆ ਦੇਖੋ, ਕਿਉਂਕਿ ਮੁਲਾਜ਼ਮ ਜਿਹੜੇ ਨੇ ਉਹ ਦਫ਼ਤਰਾਂ ਦੇ ਵਿੱਚ ਤੈਨਾਤ ਰਹਿੰਦੇ ਨੇ, ਪਰ ਕਈ ਵਾਰੀ ਕਿਉਂਕਿ ਸ਼ਨੀਵਾਰ ਦਾ ਦਿਨ ਹੈ ਤਾਂ ਉਸ ਦਿਨ ਮੁਲਾਜ਼ਮ ਥੋੜੇ ਘੱਟ ਹੁੰਦੇ ਨੇ। ਦੂਸਰੇ ਪਾਸੇ SGPC ਦੇ ਪ੍ਰਧਾਨ ਜੋ ਨੇ ਹਰਜਿੰਦਰ ਸਿੰਘ ਧਾਮੀ, ਉਹ ਵੀ ਅੱਜ ਸਵੇਰੇ ਦਫ਼ਤਰ ਪਹੁੰਚੇ ਸੀ, ਤਾਂ ਉਹਨਾਂ ਵੱਲੋਂ ਇੱਕ ਜਿਹੜਾ ਸੇਵਾਦਾਰ ਕੜਾਹੇ ਦੇ ਵਿੱਚ ਡਿੱਗਾ ਸੀ ਉਹਦੇ ਹਾਲ ਚਾਲ ਜਿਹੜਾ ਜਾਣਿਆ ਗਿਆ, ਤਾਂ ਉਸ ਕਰਕੇ ਮੁਲਾਜ਼ਮ ਜਿਹੜੇ ਜ਼ਰੂਰ ਅੱਜ ਦਫ਼ਤਰ ਦੇ ਵਿੱਚ ਆਏ ਸੀ, ਨਹੀਂ ਤਾਂ ਵੈਸੇ ਅਮੂਮਨ ਸ਼ਨੀ ਐਤਵਾਰ ਜਿਹੜੀ SGPC ਦਫ਼ਤਰ ਦੇ ਵਿੱਚ ਛੁੱਟੀ ਹੁੰਦੀ ਹੈ। ਤਾਂ ਇਹ ਵੀ ਜਾਣਕਾਰੀ ਮਿਲ ਰਹੀ ਕਿ ਜਦੋਂ ਇਹ ਝਗੜਾ ਹੋਇਆ ਉਸ ਵੇਲੇ ਬਹੁਤ ਜ਼ਿਆਦਾ ਮੁਲਾਜ਼ਮ ਉੱਥੇ ਮੌਜੂਦ ਨਹੀਂ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ, ਉਦੋਂ ਤੱਕ ਇੱਕ ਦੂਸਰੇ ਦੇ ਉੱਪਰ ਉਹਨਾਂ ਵੱਲੋਂ ਕਾਫੀ ਵਾਰ ਜਿਹੜੇ ਨੇ ਉਹ ਕੀਤੇ ਜਾ ਚੁੱਕੇ ਸੀ। ਤਾਂ ਹੁਣ SGPC ਦੇ ਜਿਹੜੇ ਸਕੱਤਰ ਨੇ ਪ੍ਰਤਾਪ ਸਿੰਘ, ਉਹ ਮੌਕੇ ਤੇ ਪਹੁੰਚ ਕੇ ਪੂਰੀ ਜਿਹੜੀ ਵਾਰਦਾਤ ਹੈ ਉਸਦੇ ਹਰ ਇੱਕ ਪਹਿਲੂ ਤੋਂ ਜਿਹੜੀ ਜਾਂਚ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਔਰ ਦੂਸਰੇ ਪਾਸੇ ਪੁਲਿਸ ਵੱਲੋਂ ਵੀ ਆਪਣੇ ਪੱਧਰ ਤੇ ਇਸ ਦੀ ਜਾਂਚ ਕੀਤੀ ਜਾਏਗੀ। ਔਰ ਸੀਸੀਟੀਵੀ ਫੁਟੇਜ ਜਦੋਂ ਤੱਕ ਸਾਹਮਣੇ ਨਹੀਂ ਆਉਂਦੀ ਉਦੋਂ ਤੱਕ ਇਹ ਸਪਸ਼ਟ ਤੌਰ ਤੇ ਨਹੀਂ ਕਿਹਾ ਜਾ ਸਕਦਾ ਕਿ ਉਸ ਵੇਲੇ ਕਿੰਨੇ ਲੋਕ ਉੱਥੇ ਮੌਜੂਦ ਸੀ। ਇਹ ਵੀ ਪਤਾ ਕੀਤਾ ਜਾ ਰਿਹਾ ਕਿ ਕਿਸ ਜਗ੍ਹਾ ਦੇ ਉੱਤੇ ਇਹ ਕੀ ਕਿਸੇ ਦਫ਼ਤਰ ਦੇ ਅੰਦਰ ਬੈਠ ਕੇ ਖਾਣਾ ਖਾ ਰਹੇ ਸੀ ਜਾਂ ਉਸ ਤੋਂ ਬਾਹਰ ਕਿਤੇ ਬੈਠੇ ਹੋਏ ਸੀ। ਤਾਂ ਸਾਰੀਆਂ ਚੀਜ਼ਾਂ ਦਾ ਕੁਝ ਦੇਰ ਦੇ ਵਿੱਚ ਅਸੀਂ ਕਹਿ ਸਕਦੇ ਕਿ ਹੌਲੀ-ਹੌਲੀ ਹੋਰ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਉਣ ਦੀ ਉਮੀਦ ਹੈ। ਜੀ ਵਿਜੇਪਾਲ।
ਯਾਨੀ ਯਾਨੀ ਇਹ ਹੈ ਵੀ ਦੋ ਹੀ ਦੋ ਹੀ ਜਿਹੜੇ ਮੁਲਾਜ਼ਮ ਸੀ ਉਹ ਆਪਸ ਦੇ ਵਿੱਚ ਲੜੇ ਨੇ।
ਜੀ ਬਿਲਕੁਲ, ਇਹ ਗੱਲ ਸਪਸ਼ਟ ਤੌਰ ਤੇ ਅਸੀਂ ਕਹਿ ਸਕਦੇ ਕਿ ਦੋ ਮੁਲਾਜ਼ਮਾਂ ਦਾ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਜਿਹੜਾ ਉਹ ਹੁੰਦਾ, ਔਰ ਝਗੜਾ ਹੌਲੀ-ਹੌਲੀ ਖੂਨੀ ਝੜਪ ਤੱਕ ਜੋ ਹੈ ਉਹ ਪਹੁੰਚ ਜਾਂਦਾ, ਔਰ ਉਸ ਤੋਂ ਬਾਅਦ ਹੀ ਇਹ ਸਾਰੀ ਜਿਹੜੀ ਵਾਰਦਾਤ ਹੈ ਉਹ ਸਾਹਮਣੇ ਆਉਂਦੀ ਹੈ। ਔਰ ਬਾਅਦ ਦੇ ਵਿੱਚ SGPC ਵੱਲੋਂ ਤੁਰੰਤ, ਕਿਉਂਕਿ ਦਰਬਾਰ ਸਾਹਿਬ ਦੇ ਨੇੜੇ ਔਰ SGPC ਦੇ ਅਧੀਨ ਜਿਹੜਾ ਚੱਲਣ ਵਾਲਾ ਹਸਪੀਟਲ ਹੈ ਸ੍ਰੀ ਗੁਰੂ ਰਾਮਦਾਸ ਹਸਪੀਟਲ, ਤਾਂ ਉੱਥੇ ਇਹਨਾਂ ਨੂੰ ਜੋ ਹੈ ਉਹ ਭਰਤੀ ਕਰਵਾਇਆ ਗਿਆ ਸੀ। ਪਰ ਹੁਣ ਜਿਹੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਮੁਲਾਜ਼ਮ ਦੀ ਜਿਹੜੀ ਹੈ ਉਹ ਇਸ ਦੇ ਵਿੱਚ ਜਾਨ ਜਾ ਚੁੱਕੀ, ਜਦਕਿ ਦੂਸਰਾ ਵੀ ਗੰਭੀਰ ਜ਼ਖਮੀ ਹੈ ਜਿਸ ਦਾ ਉੱਥੇ ਹਸਪੀਟਲ ਦੇ ਵਿੱਚ ਇਲਾਜ ਕੀਤਾ ਜਾ ਰਿਹਾ ਹੈ। ਜੀ।
ਅੱਛਾ ਰਾਜੀਵ, ਪੁਲਿਸ ਪਹੁੰਚੀ ਹੈ?
ਆਪਸ ਵਿੱਚ ਝਗੜ ਪਏ, ਜਿਹਦੇ ਨਾਲ ਇੱਕ ਮੁਲਾਜ਼ਮ ਦੇ, ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟਸ ਕਲਰਕ ਆ, ਉਹਦੇ ਕਾਫੀ ਗੰਭੀਰ ਸੱਟਾਂ ਲੱਗੀਆਂ।
ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਹਿ ਕਹਿ ਦਿੱਤਾ ਚੀਫ ਨੂੰ ਕਿ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ, ਕਿਉਂਕਿ ਜਿਹੜਾ ਵੀ ਮੁਲਾਜ਼ਮ, ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ, ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ। ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਊਗੀ, ਉਹ ਅਸੀਂ ਪੁਲਿਸ ਨੂੰ ਵੀ ਕੇਸ ਦੇਵਾਂਗੇ ਕਿ ਪੁਲਿਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ। ਇਹੋ ਇਹੋ ਜਿਹੇ ਮੁਲਾਜ਼ਮ ਤੇ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਪ੍ਰਬੰਧ ਨੂੰ ਖਰਾਬ ਕਰਦਾ, ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ। ਚਾਹੇ ਕੋਈ ਵੀ ਮੁਲਾਜ਼ਮ, ਉਹਦੇ 'ਚ ਇੱਕ ਮੁਲਾਜ਼ਮ ਇਨਵੋਲਵ ਆ, ਚਾਹੇ ਦੋ ਜਾਂ ਤਿੰਨ, ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਮੈਮ ਸਾਹਿਬ, ਕਦੋਂ ਇਹ ਘਟਨਾ ਵਾਪਰੀ ਹੈ, ਕਿੰਨੇ ਵਜੇ ਦਾ ਸਮਾਂ ਸੀ?
ਇਹ ਘਟਨਾ ਅੱਜ ਲਗਭਗ ਸਵਾ ਕੁ ਇੱਕ ਵਜੇ, ਜਦੋਂ ਸਾਰੇ ਪ੍ਰਸ਼ਾਦਾ ਛਕ ਰਹੇ ਸੀਗੇ ਤੇ ਉਹ ਮੁਲਾਜ਼ਮ ਵੀ ਪ੍ਰਸ਼ਾਦਾ ਛਕ ਰਿਹਾ ਸੀ, ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਇਲਜ਼ਾਮ ਦਿੱਤੀ ਹੈ।
ਕੋਈ ਨਿੱਜੀ ਕਾਰਨ ਵੀ ਹੈ, ਕਹਿੰਦੇ ਪਰਿਵਾਰਕ ਮਸਲਾ ਸੀਗਾ ਆਪਸ ਦੇ ਵਿੱਚ ਕੋਈ?
ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ, ਪਿੰਡ ਦਾ ਘਰ ਦਾ ਝਗੜਾ ਸੀਗਾ, ਤਾਂ ਉਹ ਪਿੱਛੋਂ ਹੋ ਘਰੋਂ ਵੀ ਮੈਨੂੰ ਪਤਾ ਲੱਗਿਆ ਕਿ ਇਹ ਤਕਰਾਰਬਾਜ਼ੀ ਚੱਲਦੀ ਆਈ ਹੈ ਤੇ ਉਹ ਆ ਕੇ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਜੋ ਬਹੁਤ ਮੰਦ ਮੰਦਭਾਗੀ ਘਟਨਾ ਆ। ਅਸੀਂ ਇਹਦੀ ਤੁਰੰਤ ਕਰਕੇ ਕਾਰਵਾਈ ਕਰਾਂਗੇ।
ਇੱਕੋ ਬ੍ਰਾਂਚ ਕੰਮ ਹੋਵੇ, ਇੱਕੋ ਜਗ੍ਹਾ ਕੰਮ ਕਰਦੇ?
ਨਹੀਂ, ਇਹ ਦੋਵੇਂ ਹੀ ਦਫ਼ਤਰ ਦਰਬਾਰ ਸਾਹਿਬ ਹੈ, ਇੱਕ ਅਕਾਊਂਟ ਬ੍ਰਾਂਚ ਆ, ਦੂਜਾ ਲਾਗੇ ਨਾਲ ਹੀ ਬ੍ਰਾਂਚ, ਜਨਰਲ ਬ੍ਰਾਂਚ, ਉਹ 'ਚ ਕੰਮ ਕਰ ਰਿਹਾ। ਤੇ ਇਹ ਇਹ ਕਿਉਂਕਿ ਡਿਊਟੀ ਲਾਉਣ ਨਾਲ ਆ, ਇਸ ਕਰਕੇ ਇੱਕ ਦੂਜੇ ਨੂੰ ਰੋਜ਼ਾਨਾ ਮਿਲਦੇ ਵੀ ਆ ਤੇ ਪਰਿਵਾਰਕ ਰਿਸ਼ਤੇ ਵੀ ਆ ਇਹਨਾਂ ਦੇ।
ਹਾਲਤ ਕੀ ਹੈ ਉਸਦੀ ਹੁਣ ਤੱਕ?
ਅਜੇ ਤੱਕ ਤੇ ਹਾਲਤ ਸੀਰੀਅਸ ਆ, ਤੇ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ, ਉਸ ਤੋਂ ਬਾਅਦ ਆਏਗਾ।
ਠੀਕ ਠੀਕ।
ਧੰਨਵਾਦ।
ਸਕੱਤਰ ਪ੍ਰਤਾਪ ਸਿੰਘ ਦੱਸ ਰਹੇ ਸੀ, ਹਾਲਾਂਕਿ ਥੋੜੀ ਦੇਰ ਪਹਿਲਾਂ ਉਹਨਾਂ ਦਾ ਬਿਆਨ ਹੈ, ਪਰ ਹੁਣ ਤਾਜ਼ਾ ਅਪਡੇਟ ਇਹ ਹੈ ਕਿ ਜੋ ਦਰਬਾਰਾ ਸਿੰਘ ਨਾਮ ਦਾ ਸ਼ਖਸ ਜ਼ਖਮੀ ਸੀ, ਉਸ ਦੀ ਹਸਪਤਾਲ 'ਚ ਮੌਤ ਹੋ ਚੁੱਕੀ ਹੈ। ਜਿਸ ਸ਼ਖਸ ਨੇ ਇਹ ਹਮਲਾ ਕੀਤਾ ਸੀ, ਪੁਲਿਸ ਦੇ ਵਿੱਚ SGPC ਨੇ ਰਿਪੋਰਟ ਕੀਤੀ ਹੈ ਔਰ ਤੁਰੰਤ ਪ੍ਰਭਾਵ ਨਾਲ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਸੁਖਬੀਰ ਸਿੰਘ ਨਾਮ ਦਾ ਮੁਲਾਜ਼ਮ ਹੈ ਜਿਸ ਨੇ ਦਰਬਾਰਾ ਸਿੰਘ ਤੇ ਤਲਵਾਰ ਨਾਲ ਅਟੈਕ ਕੀਤਾ ਔਰ ਇਹ ਵੀ ਕਿਹਾ ਗਿਆ ਹੈ ਕਿ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਸੀ, ਪਰਿਵਾਰਿਕ ਪਰਿਵਾਰਕ ਰੰਜਿਸ਼ ਰੰਜਿਸ਼ ਸੀ ਔਰ ਇਹ ਪੁਰਾਣੀ ਹੀ ਚਲਦੀ ਆ ਰਹੀ ਸੀ। ਘਰੇ ਵੀ ਇਹਨਾਂ ਦੀ ਕਈ ਵਾਰ ਲੜਾਈ ਹੋਈ ਸੀ ਤੇ ਦਫ਼ਤਰ ਚ ਆ ਕੇ ਸੁਖਬੀਰ ਸਿੰਘ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦਰਬਾਰਾ ਸਿੰਘ ਤੇ ਅਟੈਕ ਕੀਤਾ ਗਿਆ, ਦੋਨਾਂ ਵਿਚਾਲੇ ਲੜਾਈ ਹੋਈ, ਕਿਰਪਾਨਾਂ ਚੱਲੀਆਂ ਔਰ ਇਸ ਦੇ ਵਿੱਚ ਦਰਬਾਰਾ ਸਿੰਘ ਜ਼ਖਮੀ ਹੋ ਗਿਆ। ਉਸ ਨੂੰ ਤੁਰੰਤ ਪ੍ਰਭਾਵ ਨਾਲ ਗੁਰੂ ਰਾਮਦਾਸ ਹਸਪਤਾਲ ਲਿਜਾਇਆ ਗਿਆ, ਜਿੱਥੇ SGPC ਦੇ ਸੈਕਟਰੀ ਪ੍ਰਤਾਪ ਸਿੰਘ ਦੱਸ ਰਹੇ ਸੀ ਕਿ ਉਹ ਗੰਭੀਰ ਜ਼ਖਮੀ ਹੈ ਔਰ ਉਸ ਤੋਂ ਬਾਅਦ ਹੀ ਉਸਦੇ ਉਸ ਦਾ ਪਤਾ ਚੱਲ ਪਾਏਗਾ ਕਿ ਉਸ ਦੀ ਹਾਲਤ ਕੀ ਹੈ। ਪਰ ਇਹ ਉਹਨਾਂ ਦੀ ਕੁਝ ਦੇਰ ਪਹਿਲਾਂ ਦੀ ਸਟੇਟਮੈਂਟ ਸੀ ਜਦੋਂ ਉਹ ਮੌਕੇ ਤੇ ਪਹੁੰਚੇ ਸੀ। ਕਰੀਬ ਸਵਾ ਇੱਕ ਵਜੇ ਦਾ ਇਹ ਮਾਮਲਾ ਹੈ, ਪਰ ਹੁਣ ਤਾਜ਼ਾ ਅਪਡੇਟ ਇਹ ਹੈ ਕਿ ਦਰਬਾਰਾ ਸਿੰਘ ਜੋ ਅਕਾਊਂਟਸ ਬ੍ਰਾਂਚ ਦੇ ਵਿੱਚ ਕੰਮ ਕਰਦਾ ਸੀ, ਉਸ ਦੀ ਮੌਤ ਹੋ ਚੁੱਕੀ ਹੈ।
ਜੀ ਸਰ।
ਸੋ ਐਸਜੀ ਦੀ SGPC ਦਫ਼ਤਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ। ਇਹ ਲਾਈਵ ਤਸਵੀਰਾਂ ਨੇ SGPC ਦਫ਼ਤਰ ਦੀਆਂ। ਇਸ ਵੇਲੇ ਤਾਜ਼ਾ ਸਥਿਤੀ ਜਿਹੜੀ ਹੈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਸਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਥੋੜੀ ਦੇਰ ਪਹਿਲਾਂ ਜਿਹੜਾ ਹੈ ਇਹ ਅਪਡੇਟ ਮਿਲੀ ਸੀ ਕਿ ਤਾਂ ਇਹ SGPC ਦਫ਼ਤਰ ਦੇ ਬਾਹਰ ਦਾ ਮਾਹੌਲ ਹੈ, ਇੱਕ ਤਣਾਅ ਦਾ ਮਾਹੌਲ ਨਜ਼ਰ ਆ ਰਿਹਾ ਹੈ, ਕਿਉਂਕਿ ਕੁਝ ਦੇਰ ਪਹਿਲਾਂ ਵਾਰਦਾਤ ਹੋਈ ਹੈ ਔਰ ਕੁਝ SGPC ਦੇ ਮੁਲਾਜ਼ਮ ਨੇ ਜੋ ਜਾਂ ਉੱਥੇ ਮੌਜੂਦ ਵਿਅਕਤੀ ਨੇ।
ਇੱਕ ਸੁਖਦੇਵ ਸਿੰਘ, ਦੂਸਰਾ ਜੀ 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 ਹਰਮੀਤ ਭਾਜੀ।
ਤਾਂ ਲਾਈਵ ਤਸਵੀਰਾਂ ਅਸੀਂ SGPC ਦਫ਼ਤਰ ਦੀਆਂ ਦਿਖਾ ਰਹੇ ਹਾਂ। ਪੱਤਰਕਾਰ ਉੱਥੇ ਪਹੁੰਚੇ ਨੇ, ਕੋਸ਼ਿਸ਼ ਕਰ ਰਹੇ ਨੇ ਪੱਖ ਜਾਣਨ ਦੀ। ਹਾਲਾਂਕਿ SGPC ਦੇ ਸੈਕਟਰੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪੁਰਾਣੀ ਰੰਜਿਸ਼ ਸੀ, ਹਰ ਇੱਕ ਝਗੜਾ ਦਫ਼ਤਰ ਦੇ ਵਿੱਚ ਲੜੇ, ਖਾਣਾ ਖਾ ਰਹੇ ਸੀ, ਸਵਾ ਇੱਕ ਵਜੇ ਦਾ ਟਾਈਮ ਸੀ, ਕਿਰਪਾਨਾਂ ਇੱਕ ਦੂਜੇ ਦੇ ਮਾਰੀਆਂ ਗਈਆਂ, ਤਲਵਾਰਾਂ ਇੱਕ ਦੂਜੇ ਤੇ ਚਲਾਈਆਂ ਗਈਆਂ ਔਰ ਉਸ ਤੋਂ ਬਾਅਦ ਦਰਬਾਰਾ ਸਿੰਘ ਦੀ ਇਸ ਹਮਲੇ ਦੇ ਵਿੱਚ ਮੌਤ ਹੋ ਚੁੱਕੀ ਹੈ। ਇਹ ਤਾਜ਼ਾ ਅਪਡੇਟ ਹੈ। ਦਰਬਾਰਾ ਸਿੰਘ ਨੂੰ ਲੈ ਕੇ ਜਾਇਆ ਗਿਆ ਸੀ ਗੁਰੂ ਰਾਮਦਾਸ ਹਸਪਤਾਲ, ਗੰਭੀਰ ਜ਼ਖਮੀ ਸੀ, ਉਸ ਦਾ ਇਲਾਜ ਚੱਲ ਰਿਹਾ ਸੀ ਔਰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਸੁਖਬੀਰ ਸਿੰਘ ਨਾਮ ਦੇ ਮੁਲਾਜ਼ਮ ਨੇ, ਜੋ SGPC ਦਾ ਕਰਮਚਾਰੀ ਸੀ ਧਰਮ ਪ੍ਰਚਾਰ ਸੈਕਸ਼ਨ ਦੇ ਵਿੱਚ, ਉਸ ਮੁਲਾਜ਼ਮ ਵੱਲੋਂ ਅਟੈਕ ਕੀਤਾ ਗਿਆ ਸੀ ਦਰਬਾਰਾ ਸਿੰਘ ਤੇ। ਨਿਤਿਸ਼ ਸੱਭਰਵਾਲ ਸਾਡੇ ਸਹਿਯੋਗੀ ਸਾਡੇ ਤੱਕ ਇਹ ਲਾਈਵ ਤਸਵੀਰਾਂ ਪਹੁੰਚਾ ਰਹੇ ਨੇ। ਨਿਤਿਸ਼, ਤਾਜ਼ਾ ਸਥਿਤੀ ਜਾਣਨੀ ਚਾਹਾਂਗੇ ਇਸ ਵੇਲੇ।
ਹਸਪਤਾਲ ਵਿਖੇ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਹਸਪਤਾਲ ਪਹੁੰਚ ਕੇ ਦਰਬਾਰੇ ਦੇ
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਹਰ ਦੇ ਅਸੀਂ ਮੌਜੂਦ ਆ। ਫਿਲਹਾਲ ਮੀਡੀਆ ਨੂੰ ਅੰਦਰ ਜਾਣ ਤੋਂ ਮਨਾਹੀ ਕਰ ਦਿੱਤੀ ਗਈ ਹੈ ਔਰ ਕਿਹਾ ਜਾ ਰਿਹਾ ਕਿ ਕਿਰਪਾਨ ਦੇ ਨਾਲ ਦੋ ਜੋ ਮੁਲਾਜ਼ਮ ਸੀਗੇ ਆਪਸ ਦੇ ਵਿੱਚ ਭਿੜੇ ਔਰ ਇੱਕ ਜੋ ਦਰਬਾਰਾ ਸਿੰਘ ਸੀ ਫਿਲਹਾਲ ਪਹਿਲਾਂ ਉਹ ਜ਼ਖਮੀ ਹੋਏ। ਅੰਦਰ ਜੋ ਦਫ਼ਤਰ ਦੇ ਬਾਹਰ ਦੀ ਗੱਲ ਕਰੀਏ, ਜੋ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਪਹਿਲਾਂ ਗੱਲ ਚੱਲਦੀ ਰਹੀ ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਦਫ਼ਤਰ ਦੇ ਬਾਹਰ ਕਿਤੇ ਨਾ ਕਿਤੇ ਖੂਨ ਦੇ ਜੋ ਨਿਸ਼ਾਨ ਹੈ ਉਹ ਵੀ ਦਿਖਾਈ ਦਿੱਤੇ ਔਰ ਜ਼ਖਮੀ ਹਾਲਾਤਾਂ ਦੇ ਵਿੱਚ ਉਸ ਮੁਲਾਜ਼ਮ ਨੂੰ ਇੱਥੋਂ ਜੋ ਹੈ ਲਿਜਾਇਆ ਗਿਆ। ਪਰ ਹੁਣ ਦੀ ਜੋ ਅਪਡੇਟ ਮਿਲੀ ਹੈ ਕਿ ਆਪਸ ਦੇ ਵਿੱਚ ਕੋਈ ਤਕਰਾਰ ਬੜੇ ਪਹਿਲਾਂ ਦਾ ਹੀ ਉਹਨਾਂ ਦਾ ਆਪਸ ਵਿੱਚ।